ਇਹ ਕਬਜ਼ ਦੀ ਪ੍ਰੋਬਲਮ ਹੈ ਵੀ ਪੇਟ ਤੋਂ ਸ਼ੁਰੂ ਹੁੰਦੀ ਹੈ। ਕਬਜ਼ ਦੀ ਪ੍ਰੋਬਲਮ ਹਰ ਬੰਦੇ ਨੂੰ, ਕਿਸੇ ਦਾ ਕੋਈ ਕਾਰਨ ਹੋ ਸਕਦਾ, ਕਿਸੇ ਦਾ ਕੋਈ ਹੋ ਸਕਦਾ, ਪਰ ਉਹ ਠੀਕ ਕਿਵੇਂ ਹੋ ਸਕਦੀ?
ਜਿਹੜੀ ਜੜ੍ਹ ਹੈ ਸਾਡੇ ਸਰੀਰ 'ਚ ਰੋਗਾਂ ਦੀ, ਉਹ ਹੈ ਕਬਜ਼।
ਹੂੰ
ਤੁਸੀਂ ਦੇਖੋ 80% ਮੇਰੇ ਕੋਲ ਜਿਹੜੇ ਗੋਡਿਆਂ ਦੇ ਮਰੀਜ਼ ਆਉਂਦੇ, ਉਹ 'ਚੋਂ 80% ਲੋਕਾਂ ਨੂੰ ਕਬਜ਼ ਹੈ। ਕਬਜ਼ ਕਰਕੇ ਵੀ ਜੋੜਾਂ 'ਚ ਦਰਦ ਹੁੰਦਾ ਅਤੇ ਕਬਜ਼ ਕਰਕੇ ਹੀ ਤੁਹਾਨੂੰ ਗੈਸ, ਬਲੋਟਿੰਗ, ਐਸਿਡਿਟੀ, ਜਲਨ, ਖੱਟੇ ਡਕਾਰ, ਇਹ ਪ੍ਰੋਬਲਮ ਆਉਂਦੀ ਹੈ। ਔਰ ਜਿਹੜੀ ਕਬਜ਼ ਨੂੰ ਖਤਮ ਕਰਨ ਦੀ ਬੜੀ ਸੌਖੀ ਚੀਜ਼ ਹੈ। ਲੋਕ ਇੰਨੇ ਭਟਕੇ ਹੋਏ ਆ ਨਾ ਜੀ ਕਬਜ਼ ਵਾਸਤੇ, ਕੋਈ ਖਾਈ ਜਾਂਦਾ ਇਸਬਗੋਲ ਖਾਈ ਜਾਂਦਾ, ਕੋਈ ਆਪਣਾ ਚੂਰਨ ਨੇ ਰੋਜ਼ ਵਿਕਦੇ ਨੇ ਬਾਜ਼ਾਰਾਂ 'ਚ, ਉਹ ਲਿਆ ਕੇ ਚਮਚਾ ਰੋਜ਼ ਰਾਤ ਨੂੰ ਖਾਂਦਾ ਤਾਂ ਸਵੇਰੇ ਸਾਫ਼ ਹੁੰਦਾ।
ਹੂੰ
ਉਹੀ ਸ਼ਰਾਬੀਆਂ ਵਾਲੀ ਗੱਲ ਵੀ ਮਤਲਬ ਕਿ ਸ਼ਰਾਬ ਪੀਣ ਵਾਲਾ ਆਦਮੀ ਰੋਜ਼ ਸੋਚਦਾ ਵੀ ਅੱਜ ਨਹੀਂ ਪੀਂਦਾ, ਫਿਰ ਸ਼ਾਮ ਨੂੰ ਇੱਕ ਪੈਗ ਲਾ ਕੇ ਫਿਰ ਤਿੰਨ ਚਾਰ ਆਪਦੇ ਪੂਰੇ ਕਰ ਲੈਂਦਾ, ਫਿਰ ਦੂਜੇ ਦਿਨ ਕਹਿੰਦਾ ਯਾਰ ਕੱਲ੍ਹ ਫੇਰ ਹੋ ਗਈ ਗਲਤੀ, ਅੱਜ ਨਹੀਂ ਪੀਂਦਾ। ਇਹ ਕਰਦੇ ਕਰਦੇ 25-30 ਸਾਲ ਲੰਘ ਜਾਂਦੇ ਨੇ। ਇਸੇ ਤਰ੍ਹਾਂ ਕਬਜ਼ ਦੇ ਮਰੀਜ਼ ਦਾ ਪ੍ਰੋਬਲਮ ਆ ਵੀ ਅੱਜ ਇੱਕ ਚਮਚਾ ਲੈ ਲਿਆ, ਸਵੇਰੇ ਚਲੋ ਪੇਟ ਸਾਫ਼ ਹੋ ਗਿਆ, ਦਿਨ 'ਚ ਭੁੱਲ ਗਿਆ ਵੀ ਕਿਸੇ, ਰਾਤ ਨੂੰ ਜ਼ਰੂਰ ਕਹਿੰਦਾ ਜਿੱਦਣ ਕਿਤੇ ਫਸ ਜਾਂਦਾ ਉੱਦਣ ਕਹਿੰਦਾ ਵੀ ਯਾਰ ਕਿਸੇ ਡਾਕਟਰ ਦੀ ਚੰਗੇ ਦੀ ਸਲਾਹ ਲੈ ਲਈ ਵੀ ਇਹਦੀ ਜੜ੍ਹ ਵੱਢ ਦਈਏ, ਰੋਜ਼ ਰੋਜ਼ ਚੂਰਨ ਜੇ ਖਾਣੇ ਪੈਂਦੇ ਨੇ।
ਹੂੰ
ਜਦ ਕਿ ਇਹਦਾ ਜੜ੍ਹ ਤੋਂ ਇਲਾਜ ਅਗਰ ਕਰਨਾ ਤਾਂ ਤੁਹਾਨੂੰ ਲੀਵਰ 'ਤੇ ਧਿਆਨ ਦੇਣਾ ਪਊਗਾ।
ਹੂੰ।
ਲੀਵਰ ਨੂੰ ਕਲੀਨ ਕਰਨ ਵਾਸਤੇ ਕਾਲਮੇਘ, ਕੁਟਕੀ, ਚਰਾਇਤਾ ਅਤੇ ਭੂਮੀ ਆਮਲਾ, ਚਾਰ ਚੀਜ਼ਾਂ ਦਾ ਪਾਊਡਰ ਬਣਾ ਕੇ ਰੱਖੋ, ਇੱਕ ਫੱਕੀ ਰੋਜ਼ ਲੈਂਦੇ ਰਹੋ।